ਮੈਂ Advocate Singh, ਮੈਂ ਤੁਹਾਡੀ ਜਿਹੜੀ ਰੋਜ਼ਮੱਰਾ ਦੀ ਜ਼ਿੰਦਗੀ ਹੈ, ਉਹਦੇ ਵਿੱਚ ਜਿਹੜੇ ਨਿਯਮ ਤੇ ਕਾਨੂੰਨ ਬਣੇ ਨੇ, ਉਹਦੀ ਜਾਣਕਾਰੀ ਤੁਹਾਨੂੰ ਦੇਣ ਦੇ ਲਈ ਬੜੀ ਆਸਾਨ ਭਾਸ਼ਾ ਪੰਜਾਬੀ ਦੇ ਵਿੱਚ ਵੀਡੀਓ ਬਣਾਉਂਦਾ ਹਾਂ। ਦੋਸਤੋ, ਅੱਜ ਦਾ ਸਾਡਾ ਮੁੱਦਾ ਹੈ ਕਿ ਅਗਰ ਤੁਹਾਡੇ ਨਾਲ ਕੋਈ cyber crime, ਮੰਨ ਲਓ ਅਗਰ ਤੁਹਾਡੇ ਕੋਈ ਪੈਸੇ ਕੋਈ ਟੈਲੀਫੋਨ ਰਾਹੀਂ ਜਾਂ ਤੁਹਾਡਾ ਜਿਹੜਾ ਬੈਂਕ ਖਾਤਾ ਹੈ ਉਹ ਕਿਸੇ ਆਨਲਾਈਨ ਟ੍ਰਾਂਜੈਕਸ਼ਨ ਰਾਹੀਂ ਖਾਲੀ ਕਰ ਦਿੰਦਾ ਹੈ, ਤਾਂ ਉਹ ਪੈਸੇ ਤੁਸੀਂ ਵਾਪਸ ਕਿੱਦਾਂ ਰਿਕਵਰ ਕਰ ਸਕਦੇ ਹੋ, ਕੀ ਕੀ ਐਕਸ਼ਨ ਹੈ ਜਿਹੜਾ ਉਸ ਦੇ ਅਗੇਂਸਟ ਲੈ ਸਕਦੇ ਹੋ। ਦੋਸਤੋ, ਆਮ ਤੌਰ ਤੇ ਅਸੀਂ ਤਿੰਨ ਤਰ੍ਹਾਂ ਨਾਲ ਐਕਸ਼ਨ ਲੈ ਸਕਦੇ ਹਾਂ। ਸਭ ਤੋਂ ਪਹਿਲਾਂ ਤਾਂ RBI ਨੂੰ ਅਸੀਂ 24 ਘੰਟੇ ਦੇ ਵਿੱਚ ਇੱਕ ਜਿਹੜਾ ਨੰਬਰ ਹੈ ਮੈਂਸ਼ਨ ਕਰਦਾ ਹੈ, ਉਹਦੇ ਉੱਪਰ ਅਸੀਂ ਸ਼ਿਕਾਇਤ ਕਰਨੀ ਹੁੰਦੀ ਹੈ। ਸਾਰਾ ਸਾਨੂੰ ਬਿਊਰਾ ਦੱਸਣਾ ਹੁੰਦਾ ਹੈ ਕਿ ਕਿਸ ਨੇ ਕਿੱਦਾਂ ਕਿੱਦਾਂ ਠੱਗੀ ਮਾਰੀ। ਜੋ ਵੀ ਤੁਹਾਡੇ ਕੋਲ ਅਗਰ ਕੋਈ ਮੈਸੇਜ ਜਾਂ ਕੋਈ ਰਿਕਾਰਡਿੰਗ ਹੈ, ਉਹ ਜ਼ਰੂਰ ਤੁਸੀਂ ਉਹਨੂੰ ਸੈਂਡ ਕਰੋ ਤੇ ਨਾਲ ਹੀ ਈਮੇਲ ਵੀ ਕਰੋ। ਤੋਂ ਬਾਅਦ ਸੈਕੰਡ ਜਿਹੜੀ ਗੱਲ ਹੈ, ਅਗਰ ਮੰਨ ਲਓ ਤੁਹਾਡਾ ਐਕਸਿਸ ਜਾਂ ICICI ਜਾਂ ਕਿਸੇ ਵੀ ਬੈਂਕ ਨਾਲ ਕੋਈ ਆਨਲਾਈਨ ਟ੍ਰਾਂਜੈਕਸ਼ਨ ਤੁਹਾਡੇ ਖਾਤੇ ਦੇ ਵਿੱਚੋਂ cyber crime ਰਾਹੀਂ ਠੱਗੀ ਹੋਈ ਹੈ, ਤਾਂ ਤੁਸੀਂ ਉਸ ਬੈਂਕ ਦੇ ਜਿਹੜਾ ਮੈਨੇਜਰ ਹੈ, 72 ਘੰਟੇ ਦੇ ਵਿੱਚ ਉਸ ਮੈਨੇਜਰ ਕੋਲ ਹੀ ਇੱਕ ਫਾਰਮ ਹੁੰਦਾ ਹੈ, ਤਾਂ ਉਹ ਫਾਰਮ ਤੁਸੀਂ ਫਿਲ ਕਰਕੇ ਸਾਰੀ ਜਿਹੜੀ ਠੱਗੀ ਜੋ ਵੀ ਐਵੀਡੈਂਸ ਨਾਲ ਹੈ, ਅਗਰ ਕੋਈ ਕਾਲ ਰਿਕਾਰਡਿੰਗ ਤੁਸੀਂ ਕੀਤੀ ਹੈ ਜਾਂ ਕੋਈ ਵੀ ਵੀਡੀਓ ਰਿਕਾਰਡਿੰਗ ਕੀਤੀ ਹੈ ਜਾਂ ਕੋਈ ਵੀ ਜਿਹੜੇ ਮੈਸੇਜ ਆਏ ਨੇ, ਕੋਈ ਵੀ ਜਿਹੜੇ ਲਿੰਕ ਆਏ ਨੇ, ਉਹਦੀ ਸਾਰੀ ਇੱਕ ਡਿਟੇਲ ਬਣਾ ਕੇ ਉਸ ਮੈਨੇਜਰ ਦਾ ਜਿਹੜਾ ਫਾਰਮ ਹੈ ਉਹ ਉੱਥੇ ਜਮ੍ਹਾਂ ਕਰਾਓ। ਇਹ ਤੁਸੀਂ 72 ਘੰਟੇ ਦੇ ਵਿੱਚ ਕਰਨੀ ਹੁੰਦੀ ਹੈ। ਜਿਹੜੀ ਪਹਿਲਾਂ ਵਾਲੀ ਤੁਹਾਨੂੰ ਗੱਲ ਦੱਸੀ ਸੀ RBI ਨੂੰ ਕਾਲ ਕਰਨੀ, ਉਹ ਜਿਹੜੇ ਤੁਹਾਡੇ ਪੈਸੇ ਨੇ ਉਹ 90 ਦਿਨ ਦੇ ਵਿੱਚ ਵਿੱਚ ਵਾਪਸ ਆ ਜਾਣਗੇ। ਤੇ ਦੂਜੀ ਜਿਹੜੀ ਗੱਲ ਹੈ ਇਹ ਮੈਨੇਜਰ ਵਾਲੀ, ਇਹ ਜਿਹੜੇ ਪੈਸੇ ਨੇ 30 ਦਿਨ ਦੇ ਵਿੱਚ ਵਾਪਸ ਆਉਣਗੇ। ਇਸ ਲਈ ਦੋਸਤੋ, ਅਗਰ ਤੁਸੀਂ ਇਹਨਾਂ ਗੱਲਾਂ ਤੋਂ ਵੀ ਵੰਚਿਤ ਰਹਿ ਜਾਂਦੇ ਹੋ, ਤਾਂ ਉਸ ਦਾ ਜਿਹੜਾ ਤੀਜਾ ਪੜਾਅ ਹੈ, ਹਰ ਇੱਕ ਸਟੇਟ ਦੇ ਵਿੱਚ ਪੈਰਾਲੀਗਲ ਏਡਸ ਬਣੀਆਂ ਹੁੰਦੀਆਂ ਨੇ। ਸਰਕਾਰ ਦੇ ਇੱਕ ਪੈਰਾਲੀਗਲ ਜਿਹੜੇ ਏਡਸ ਇੱਕ ਆਫਿਸ ਹੁੰਦੇ ਨੇ, ਜਿਹਦੇ ਵਿੱਚ ਇਹ ਜਿਹੜੀ ਮੰਨ ਲਓ ਤੁਸੀਂ ਜਿੱਦਾਂ ਵੀ ਸ਼ਿਕਾਇਤ ਕੀਤੀ ਹੈ, ਮੰਨ ਲਓ ਪਹਿਲੇ ਤਰੀਕੇ ਰਾਹੀਂ ਜਾਂ ਦੂਜੇ ਤਰੀਕੇ ਰਾਹੀਂ, ਇਹ ਤੁਸੀਂ ਸਾਰੀ ਇੱਕ ਕੰਪਲੇਂਟ ਲੈ ਕੇ ਉਸ ਸ਼ਿਕਾਇਤ ਤੇ ਕੁਝ ਨਹੀਂ ਬਣਿਆ, ਸਟੇਟ ਦੇ ਜਿਹੜੇ legal aid ਦੇ ਆਫਿਸ ਨੇ ਉੱਥੇ ਦੇਣੀ ਹੁੰਦੀ ਹੈ। ਤਾਂ ਇਹ ਜਿਹੜਾ ਪੈਸਾ ਹੈ 30 ਦਿਨ ਦੇ ਵਿੱਚ ਸਰਕਾਰ ਤੁਹਾਨੂੰ ਵਾਪਸ ਕਰੇਗੀ। ਉਹ ਉਸ ਰਾਹੀਂ ਜਿਹੜਾ ਪੈਸਾ ਹੈ ਉਹ ਰਿਕਵਰ ਹੋ ਜਾਂਦਾ ਹੈ। ਦੇਖੋ, ਜਿਹੜੀਆਂ ਇਹ ਗੱਲਾਂ ਨੇ ਤਰਕ ਦੇ ਆਧਾਰ ਤੇ ਹੋਣਗੀਆਂ, ਇਸ ਲਈ ਐਦਾਂ ਦੀ ਵੀਡੀਓ ਦੇਖਣ ਲਈ ਚੈਨਲ ਨੂੰ ਸ਼ੇਅਰ, ਸਬਸਕ੍ਰਾਈਬ ਅਤੇ ਲਾਈਕ ਜ਼ਰੂਰ ਕਰਿਓ। ਧੰਨਵਾਦ।